ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ, ਉਧਰੋਂ ਤਾਂ ਯੂਨੀਵਰਸਿਟੀ ਦੇ ਵਿੱਚ ਅੰਦੋਲਨ ਚੱਲ ਰਿਹਾ, ਪੰਜਾਬ ਡੈਮੋਕ੍ਰੇਸੀ ਲਈ ਜੰਗ ਲੜ ਰਿਹਾ, ਤੇ ਇੱਕ ਪਾਸੇ ਜਿਹੜੇ ਬੰਬ ਬਲਾਸਟ ਹੋਣੇ, ਤੁਸੀਂ ਦੇਖੋ ਸਾਰਾ ਕੁਝ ਇਹ ਇੱਕ ਧਿਰ ਵੱਲੋਂ ਹੀ ਮੈਨੇਜਡ ਹੁੰਦਾ। ਨਿਊ ਵਰਲਡ ਆਰਡਰ ਕੋਲ ਜਿੱਥੇ ਤੁਹਾਡਾ ਸਾਰੇ ਕੰਟਰੋਲ ਨੇ, ਸਾਰਾ ਕੁਝ ਇਹ ਆਪਦੇ ਹੱਥਾਂ 'ਚ ਹੈ ਇਹਨਾਂ ਦੇ। ਜਿੰਨੀਆਂ ਟੈਰਰਿਸਟ ਆਰਗੇਨਾਈਜੇਸ਼ਨਸ ਨੇ ਜਾਂ ਕੋਈ ਹੋਰ ਹੈ, ਉਹਦੀ ਵੀ ਜਿਹੜੀ ਫੰਡਿੰਗ ਹੈ ਉਹ ਵੀ ਸਾਰੀ ਇੱਕ ਥਾਂੋਂ ਹੀ ਹੁੰਦੀ ਹੈ। ਹਰੇਕ ਥਾਂ ਤੇ ਸਰਵੇਲੈਂਸ ਇੰਨੀ ਹੈ, ਇੱਕ ਇੱਕ ਗੱਲ ਇਹਨਾਂ ਨੂੰ ਪਤਾ ਚੱਲਦੀ ਹੈ। ਤੇ ਇਸ ਕਰਕੇ ਸਾਰਾ ਕੁਝ ਜਿਹੜਾ ਕਰਿਆ ਜਾ ਰਿਹਾ, ਇੱਕ ਤਾਂ ਯੂਨੀਵਰਸਿਟੀ 'ਚ ਇਹਨਾਂ ਨੇ ਤਿੰਨ ਚਾਰ ਵਾਰ ਦੇਖ ਲਿਆ, ਜਿਹੜਾ ਮੋਦੀ ਸਾਹਿਬ ਨੂੰ ਤਿੰਨ ਚਾਰ ਵਾਰ ਪਿੱਛੇ ਬੈਕ ਸਟੈਪ ਲੈਣੇ ਪਏ ਨੇ ਤਾਂ ਉਹ ਪੰਜਾਬੀਆਂ ਪਿੱਛੇ। ਤੇ ਇਹੀ ਗੱਲ ਜਿਹੜੀ ਹੁਣ ਇਹਨਾਂ ਨੇ ਘੁਮਾ ਕੇ ਪੰਜਾਬ ਸਰਕਾਰ ਦੁਆਰਾ ਲਾਗੂ ਕਰਾਉਣ ਕੰਨੀ ਜਾ ਰਹੇ ਸੀ ਨੀਤੀਆਂ, ਉੱਥੇ ਵੀ ਇਹਨਾਂ ਨੂੰ ਜਿਹੜੀ ਮੂੰਹ ਦੀ ਖਾਣੀ ਪਈ। ਇਸ ਕਰਕੇ ਹੁਣ ਬੰਬ ਬਲਾਸਟ ਤੇ ਮਾਹੌਲ ਇਹੋ ਜਿਹਾ ਬਣਾ ਰਿਹਾ ਜਾ ਰਿਹਾ, ਜਿਹਦੇ ਵਿੱਚ ਇਹ ਤੁਹਾਨੂੰ ਸਰਵੇਲੈਂਸ ਦੇ ਅੰਡਰ ਰੱਖ ਕੇ, ਸਾਰੇ ਤੁਹਾਡੇ ਕੈਮਰੇ ਲਗਾ ਕੇ ਫਿਰ ਕਹਿਣਗੇ ਇਹ ਮਾੜੇ ਬੰਦਿਆਂ ਲਈ, ਮਾੜੇ ਜਿਹੜੇ ਬੰਬ ਬਲਾਸਟ ਕਰਦੇ ਨੇ, ਜਿਹੜੇ ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਲਈ ਹੈ। ਪਰ ਜੇ ਇਹ ਚਾਹਣ, ਇੱਕ ਵੀ ਚੀਜ਼ ਇਹੋ ਜਿਹੀ ਨਹੀਂ ਹੋ ਸਕਦੀ ਜਿੱਥੇ ਕੋਈ ਖਬਰ ਲਾਉਣ ਵਾਲੇ ਨੂੰ ਚੱਕ ਕੇ ਅੰਦਰ ਦੇ ਦਿੱਤਾ ਜਾਂਦਾ ਹੈ, ਉੱਥੇ ਇਹਨਾਂ ਨੂੰ ਚੇਨਾਂ ਖੋਹਣ ਵਾਲੇ ਤੇ ਬੰਬ ਬਲਾਸਟ ਕਰਾਉਣ ਵਾਲੇ ਫੜਨ 'ਚ 1 ਮਿੰਟ ਨਾ ਲੱਗੇ। ਪਰ ਇਹ ਸਾਰਾ ਕੁਝ ਮਾਹੌਲ ਵਿਗਾੜਿਆ ਜਾਂਦਾ ਹੈ ਤਾਂ ਜੋ ਜਿਹੜੇ ਬੰਦੇ ਡੈਮੋਕ੍ਰੈਟਿਕ ਰਾਈਟਸ ਲਈ ਲੜ ਰਹੇ ਨੇ ਜਾਂ ਜਿਹੜੇ ਬੰਦੇ ਸੁਹਿਰਦ ਨੇ ਆਪਣੇ ਹੱਕਾਂ ਲਈ, ਹਿਊਮਨ ਰਾਈਟਸ ਲਈ, ਉਹਨਾਂ ਦੇ ਉੱਤੇ ਸਰਵੇਲੈਂਸ ਰੱਖ ਕੇ ਉਹਨਾਂ ਨੂੰ ਕੰਟਰੋਲਡ ਤਰੀਕੇ ਨਾਲ ਚਲਾਇਆ ਜਾਵੇ। ਤੇ ਆਓ ਸਾਰੇ ਇਹ ਨਾ ਸੋਚੀਏ ਵੀ ਜਿਹੜੀ ਇਹ ਕੈਮਰੇ ਲਾ ਰਹੇ ਨੇ, ਹੋਰ ਕਰ ਰਹੇ ਨੇ, ਇਹ ਮਾੜੇ ਬੰਦਿਆਂ ਲਈ ਲਾ ਰਹੇ ਨੇ। ਇਹ ਸਭ ਕੁਝ ਤੁਹਾਡੀ ਆਜ਼ਾਦੀ ਨੂੰ ਰੋਕਣ ਲਈ ਹੁਣ ਸ਼ੁਰੂ ਹੋਣਾ ਹੈ। ਤੇ ਉਹਨਾਂ ਦਾ ਕੈਮਰਿਆਂ ਦਾ ਆਪਾਂ ਕਹਿੰਦੇ ਆ ਨੈੱਟ ਨਾਲ ਕੰਟਰੋਲਡ, ਸਾਡੇ ਕੋਲ ਕੋਡ ਹੈ, ਆਹ ਹੈ, ਪਰ ਨਹੀਂ, ਉਹਨਾਂ ਦਾ ਕੰਟਰੋਲ ਸਾਰੇ ਦਾ ਸਾਰਾ ਇਹ ਨਿਊ ਵਰਲਡ ਆਰਡਰ ਵਾਲਿਆਂ ਕੋਲ ਹੈ। ਆਓ ਰਲ ਮਿਲ ਕੇ ਇਹੋ ਜਿਹੀਆਂ ਚੀਜ਼ਾਂ ਬਾਰੇ ਵਿਚਾਰੀਏ ਤੇ ਇਹਨਾਂ ਦੇ ਅਗੇਂਸਟ ਵੀ ਮੁਹਿੰਮ ਚਲਾਈਏ, ਤਾਂ ਜੋ ਇਹ ਜਿਹੜੀ ਮਾੜੀਆਂ ਨੀਤੀਆਂ ਨੇ ਇਹਨਾਂ ਦੀਆਂ, ਉਹਨਾਂ 'ਚ ਸਫਲ ਨਾ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।